ਇਹ ਨਾ ਇੰਡੀਅਨ ਐਡਵਰਟਾਈਜ਼ਮੈਂਟ ਏਜੰਸੀ ਹੈ, ਇੰਟਰਨੈਸ਼ਨਲ ਹੈ। ਉਹਦਾ ਜਿਹੜਾ ਇੰਡੀਅਨ ਚੈਪਟਰ ਹੈ, ਉਹਦੀ ਵੈਬਸਾਈਟ ਤੇ ਐਡ ਆਈ ਹੋਈ ਹੈ, forty-eight deaths, fourteen hundred villages affected, four hundred forty-two lakh acres damaged, ਢਾਈ lakh livestock lost. Punjab needs a hand. Contribute urgently to Prime Minister National Relief Fund. Could you believe that? ਨਹੀਂ, ਮੈਨੂੰ ਦੱਸੋ ਕਿ ਕ- ਕਿਸੇ ਹੋਰ ਸਟੇਟ ਦੇ ਨਾਂ ਤੇ ਮੰਗਿਆ? ਇਹ ਕੌਣ ਹੁੰਦੇ ਨੇ ਪੰਜਾਬ ਦੇ ਨਾਂ ਤੇ ਪੈਸੇ ਮੰਗਣ ਵਾਲੇ? ਸੀਐਮ ਰਿਲੀਫ ਫੰਡ 'ਚ ਭੇਜੋ ਨਾ, ਪੰਜਾਬ ਦੇ ਸੀਐਮ ਰਿਲੀਫ ਫੰਡ 'ਚ। ਪੰਜਾਬ ਦਾ ਇੱਥੇ ਨਾਂ ਵਰਤੀ ਜਾਂਦੇ ਆ, ਕਿਸੇ ਹੋਰ ਸਟੇਟ ਦੇ ਨਾਂ- ਤੇ ਨਾਲੇ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਪਏ ਨੇ ਜੀ। ਆਹ ਵੀ ਜਾਖੜ ਸਾਹਿਬ।